ਪਟਿਆਲਾ ਦੇ ਮੈਕਸ ਮਾਲ ਵਿੱਚ ਕਾਲ ਫਿਲਮ ਨੂੰ ਲੈ ਕੇ ਛੜਿਆ ਵਿਵਾਦ ਸਿੱਖ ਜਥੇਬੰਦੀਆਂ ਵੱਲੋਂ ਇਸ ਫਿਲਮ ਨੂੰ ਚਲਾਉਣ ਤੇ ਵਿਰੋਧ ਕੀਤਾ ਗਿਆ ਫਿਲਮ ਦੇ ਪੋਸਟਰ ਪਾੜ ਦਿੱਤੇ ਗਏ ਤੇ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਸਥਿਤੀ ਨੂੰ ਸੰਭਾਲਿਆ ਸਿੱਖ ਜਥੇਬੰਦੀਆਂ ਦੇ ਆਗੂਆਂ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ ਤੁਸੀਂ ਆਪ ਹੀ ਦੇਖੋ ਤੇ ਸੁਣੋ ਸਿੱਖਾਂ ਨੂੰ ਇਸ ਗੱਲ ਦੇ ਵਿੱਚ ਭਰੋਸੇ 'ਚ ਲਿਆ ਜਾਵੇ ਕਿ ਤੁਸੀਂ ਕਿਹੜੇ ਕਨਸੈਪਟ ਤੇ ਫਿਲਮ ਬਣਾ ਰਹੇ ਹੋ ਕਿਹਦੇ ਉੱਤੇ ਬਣਾ ਰਹੇ ਹੋ ਤੇ ਇਹਦੀ ਸਟੋਰੀ ਕੀ ਆ ਦੂਜੀ ਗੱਲ ਇਹਦੇ ਪਾਤਰ ਕੌਣ ਹੋਣਗੇ ਇਹਦੇ ਪਾਤਰ ਮੁੰਨੇ ਕੋਨੇ ਹੋਣਗੇ ਇਹਦੇ ਪਾਤਰ दारू ਪੀਣ ਵਾਲੇ ਹੋਣਗੇ ਇਹਦੇ ਪਾਤਰ ਤਮਾਕੂ ਖਾਣ ਵਾਲੇ ਹੋਣਗੇ ਸਾਡੀ ਸਿੱਖ ਹਿਸਟਰੀ ਦੇ ਵਿੱਚ ਹਰੀ ਸਿੰਘ ਨਲਵਾ ਜੱਸਾ ਸਿੰਘ ਆਲੂਵਾਲੀਆ ਜਾਂ ਸਾਡੇ ਵੱਡੇ ਕਰੈਕਟਰ ਜਿਹੜੇ ਨੇ ਜਿਨ੍ਹਾਂ ਦੇ ਸਿਰ ਤੇ ਅਸੀਂ ਜਿਉਂਨੇ ਆ ਉਹਨਾਂ ਦੇ ਕਰੈਕਟਰ ਨੂੰ ਨਵਾਂਉਣ ਲਈ ਗਿੱਪੀ ਗਰੇਵਾਲ ਹੁਣੀ ਜਾਂ ਹੋਰ ਲੋਕ ਜਿਹੜੇ ਨੇ ਇਹ ਇਦਾਂ ਦਾ ਤਮਾਸ਼ਾ ਜਿਹੜਾ ਸਾਡੀ ਹਿਸਟਰੀ ਨਾਲ ਕਰ ਰਹੇ ਨੇ ਇਹ ਤੇ ਸਾਨੂੰ ਸਖਤ ਤਰਾਜਾ ਰਹੂਗਾ ਅਸੀਂ ਕਿਸੇ ਵੀ ਕੀਮਤ ਤੇ ਇਹ ਜਿਹੜੀਆਂ ਫਿਲਮਾਂ ਨੇ ਨਹੀਂ ਚੱਲਣ ਦੇਾਂਗੇ ਭਾਵੇਂ ਉਹਦੇ ਲਈ ਸਾਨੂੰ ਕੋਈ ਵੀ ਕੀਮਤ ਜਿਹੜੀ ਅਦਾ ਕਰਨੀ ਪਵੇ ਅੱਜ ਕੀ ਫੈਸਲਾ ਹੋਇਆ ਅੱਜ ਦੇ ਜਿਹੜੇ ਬੈਠਕ ਹੋਈ ਹੈ ਕੀ ਜਾਣ ਕੇ ਲੇਗਾ ਪ੍ਰਸ਼ਾਸਨ ਨਾਲ ਇਹ ਆ ਕਿ ਇਹ ਜਾਦੇ ਨੇ ਤੇ ਅਸੀਂ ਘਟਾਂ ਐਨੀ ਹੀ ਗੱਲ ਆ ਬਸ ਉਹਦੇ ਲਈ ਉਹਦੇ ਲਈ ਫਿਲਮ ਚੱਲੂਗਾ ਮੈਂ ਦੇਖੋ ਅਸੀਂ ਫਿਲਮ ਬੰਦ ਕਰਾਉਣਾ ਆ ਪਰ ਸਟੇਟ ਚਲਵਾਣਾ ਚਾਹੁੰਦੀ ਆ ਸਮਝੋ ਮੇਰੀ ਗੱਲ ਗਿੱਪੀ ਗਰੇਵਾਲ ਉਹਨਾਂ ਕੋਲ ਪੈਸਾ ਬਹੁਤ ਆ ਤੇ ਜਿਹੜਾ ਜਿਹੜੇ ਮੌਲ ਨੇ ਖਰੀਦੀ ਆ ਇਹਨਾਂ ਕੋਲ ਪ੍ਰਸ਼ਾਸਨ ਇਹਨਾਂ ਕੋਲ ਸਿਸਟਮ ਸਾਰਾ ਇਹਨਾਂ ਦੇ ਕੋਲ ਆ ਭਗਵੰਤ ਮਾਨ ਹੋਣੀ ਜਾਂ ਦਿੱਲੀ ਤੋਂ ਲੈ ਕੇ ਥੱਲੇ ਤੱਕ ਜਿਹੜੇ ਕਿ ਸਿੱਖ ਹਿਸਟਰੀ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ ਕੱਲ ਨੂੰ ਜਿਵੇਂ ਕਿ ਅੱਜ ਰਾਮ ਲੀਲਾ ਨਾਲ ਹੋ ਰਿਹਾ ਜਿਵੇਂ ਭਗਵਾਨ ਰਾਮਚੰਦਰ ਨਾਲ ਹੋ ਰਿਹਾ ਜਿਵੇਂ ਹਨੂਮਾਨ ਨਾਲ ਹੋ ਰਿਹਾ ਜਿਵੇਂ ਹਿੰਦੂ ਉਤਾਰਾਂ ਨਾਲ ਹੋ ਰਿਹਾ ਹੈ ਇਸੇ ਤਰਜ਼ ਦੇ ਉੱਤੇ ਹੀ ਕੱਲ ਨੂੰ ਸਿੱਖ ਹਿਸਟਰੀ ਦੇ ਨਾਇਕਾਂ ਤੇ ਪਾਤਰਾਂ ਨਾਲ ਹੋਊਗਾ ਐਵੇਂ ਹੀ ਇੱਕ ਪਾਸੇ दारू ਦੀ ਗਲਾਸੀ ਰੱਖੀ ਹੋਊਗੀ ਤੇ ਇੱਕ ਪਾਸੇ ਚੂੜਾ ਪਾ ਕੇ ਮੁੰਨੇ-ਪੋਨੇ ਲੋਕ ਜਿਹੜੇ ਨੇ ਇਹ ਕਰੈਕਟਰ ਨਿਭਾ ਰਹੇ ਹੋਣਗੇ ਸਿੱਟਾ ਕਿ ਸਿੱਟਾ ਕਿ ਕੱਢ ਕੇ ਚੱਲਿਓਰ ਹੋ ਆਏ ਸੀ ਹੁਣ ਸਿੱਟਾ ਕਿ ਨਿਕਲਿਆ ਬਾਬਾ ਜੀ ਪ੍ਰਸ਼ਾਸਨ ਸਿੱਟਾ ਹੁਣ ਕੋਈ ਲੈਟਰ ਦਿੱਤਾ ਸੀ ਤੁਸੀਂ ਵੀ ਇਹ ਫਿਲਮ ਦੇ ਅਸੀਂ ਵੇਖੋ ਮੇਰੀ ਗੱਲ ਸੁਣੋ ਇਧਰ ਲੈਟਰ ਉਸ ਚੀਜ਼ ਦਾ ਦਿੱਤਾ ਜਾਂਦਾ ਹੁੰਦਾ ਜਿੱਤੇ ਕੋਈ ਛੱਪ ਹੋਏ ਸਾਨੂੰ ਦਾ ਸਾਡੀ ਇੱਕ ਸੰਸਥਾ ਆ ਉਹਨਾਂ ਨੇ 150 ਲੈਟਰ ਇਹਨਾਂ ਨੂੰ ਲਿਖਿਆ ਜੀ 150 ਲੈਟਰ ਲਿਖਿਆ ਇਹਨਾਂ ਦੇ ਐਕਟਰਾਂ ਨੂੰ ਇਹਨਾਂ ਦੇ ਡਾਇਰੈਕਟਰਾਂ ਨੂੰ ਸਾਰਿਆਂ ਨੂੰ ਕਿ ਤੁਸੀਂ ਇਹ ਇਹਨਾਂ ਦੇ ਉੱਤੇ ਫਿਲਮਾਂ ਨਾ ਬਣਾਓ ਜਦੋਂ ਕਿ ਇਹਨਾਂ ਨੂੰ ਪਤਾ ਆ ਬੋਲੇ ਸੋ ਨਿਹਾਲ ਫਿਲਮ ਤੋਂ ਲੈ ਕੇ ਅੱਜ ਤੱਕ ਜਿੰਨੀਆਂ ਵੀ ਫਿਲਮਾਂ ਪੰਜਾਬ ਦੇ ਵਿੱਚ ਜਲਦੀ ਬਣੀਆਂ ਨੇ ਕੰਟਰੋਵਰਸ਼ਲ ਰਹੀਆਂ ਨੇ ਉਹਨਾਂ ਦੇ ਕੁੱਤੇ ਅਸੀਂ ਸਿਨੇਮਾ ਦੀ ਭੰਨ ਤੋੜ ਤੱਕ ਹੋਈ ਬੰਦਿਆਂ ਦੀ ਸਿਰ ਪਰਟੇ ਬਹੁਤ ਕੁਝ ਹੋਇਆ ਸਿਰ ਵੀ ਕੌਣ ਲੋਕ ਨੇ ਜਿਹੜੇ ਇਹਨਾਂ ਫਿਲਮਾਂ ਦੇ ਉੱਤੇ ਪੈਸਾ ਲਾ ਕੇ ਦੇ ਜਾਣਬੁੱਝ ਕੇ ਫਿਰ ਇਹ ਸਿਆਪਾ ਛੇੜਦੇ ਪਰ ਬੜੀ ਕਹਿੰਦੇ ਸਿੰਘ ਜੀ ਕਈ ਇਸ਼ਾਰਾ ਦੇ ਵਿੱਚ ਦੇਖਣ ਗਈਆਂ ਨੇ ਤੁਹਾਨੂੰ ਹੀ ਕਿਉਂ ਵਿਰੋਧ ਆਏਗਾ ਜੀ ਨਹੀਂ ਪਤਾ ਬੜੀ ਸਾਰੀ ਜੱਟਵੰਦੀ ਵੀ ਕਰ ਜਦੋਂ ਤੁਸੀਂ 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 ਮੈਨੂੰ ਇਹ ਦੱਸੋ ਕਿ ਇੱਕ ਇੱਕ ਚਾਰ ਬੰਦਿਆਂ ਦਾ ਪੰਥ ਨਹੀਂ ਹੈ ਪਹਿਲੀ ਗੱਲ ਤਾਂ ਇੱਕ ਅਕਾਲ ਤਖਤ ਸਭ ਦਾ ਜੱਦੀਦਾਰ ਨਿਹੰਗ ਸਿੰਘ ਜਥੇਬੰਦੀਆਂ ਦੇ ਮੈਂਬਰ ਇਹ ਕੱਲੀਆਂ ਨਿਆਂ ਸਿੰਘ ਜਦੇ ਵਧੀਆ ਪੰਥ ਨਹੀਂ ਆ ਪੰਥ ਇੰਡੀਵਿਜੂਅਲ ਵੀ ਆ ਪੰਥ ਹਰ ਥਾਂ ਮੌਜੂਦ ਆ ਪੰਥ ਸਮਪਰਦਾਇਕ ਵੀ ਆ ਪੰਥ ਐਸਜੀਪੀਸੀ ਵੀ ਆ ਤੇ ਪੰਥ ਉਹ ਵੀ ਨੇ ਜਿਹੜੇ ਘਰਾਂ 'ਚ ਵਸ ਰਹੇ ਨੇ ਘਰਾਂ ਵਾਲਿਆਂ ਨੂੰ ਤੇ ਪਤਾ ਵੀ ਨਹੀਂ ਹੈ ਜੇ ਚਾਰ ਬੰਦੇ ਉੱਠ ਕੇ ਫਿਲਮ ਵੇਖ ਕੇ ਕਹਿ ਦੇਣ ਕਿ ਫਿਲਮ ਠੀਕ ਆ ਕਿ ਪੀਗਰੇਵਾਲ ਦੀ ਤੇ ਉਹ ਸਾਨੂੰ ਨਹੀਂ ਪਤਾ ਵੀ ਉਹ ਕਿਹੜੀ ਗੱਲ ਸਿੱਖਿਆ ਹੈ ਵਿਰੋਧੀ ਕਿਉਂ ਕਿ ਪਹਿਲਾਂ ਵੀ ਇਹ ਪਿਛੜਾ ਬੜਦਿਆ ਰਹਿ ਗਿਆ ਇਸ ਫਿਲਮ ਦਾ ਵਿਰੋਧੀ ਕਿਉਂ ਇਸ ਫਿਲਮ ਦਾ ਕਿਉਂ ਨਹੀਂ ਗਿੱਪੀ ਗਰੇਵਾਲ ਦੀਆਂ ਕਿੰਨੀਆਂ ਫਿਲਮਾਂ ਬਣੀਆਂ ਹੁਣ ਤੱਕ ਇਹਦਾ ਵਿਰੋਧ ਕੀਤਾ ਸੀ ਵਿਰੋਧ ਗਿੱਪੀ ਗਰੇਵਾਲ ਨਾਲ ਹੈ ਜਾਂ ਬਾਬਾ ਜੀ ਸਾਰੇ ਕਲਾਕਾਰਾਂ ਨਾਲ ਨਹੀਂ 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 ਨਾ ਗਿੱਪੀ ਗਰੇਵਾਲ ਨਾਲ ਵਿਰੋਧਾ ਨਾ ਸਿਨੇਮੇ ਨਾਲ ਵਿਰੋਧਾ ਸਾਡਾ ਵਿਰੋਧ ਹੈ ਸਿੱਖ ਕਰੈਕਟਰ ਨੂੰ ਨਿਭਾਉਣ ਵਾਲੇ ਲੋਕਾਂ ਨਾਲ ਸਾਡਾ ਵਿਰੋਧ ਸਿਨੇਮੇ ਨਾਲ ਨਹੀਂ ਆ ਸਾਡਾ ਵਿਰੋਧ ਗਿੱਪੀ ਗਰੇਵਾਲ ਨਹੀਂ ਨਹੀਂ ਆ ਸਾਡਾ ਵਿਰੋਧ ਉਸ ਮਸਲੇ ਨਾਲ ਆ ਜਿਹੜਾ ਮੈਂ ਤੁਹਾਨੂੰ ਕਹਿ ਰਿਹਾ ਕਿ ਇੱਕ ਮੋਨਾ ਕੋਨਾ ਬੰਦਾ ਸ੍ਰੀ ਸਾਹਿਬ ਆ ਇਹ ਹੁਣ ਰੈਸਟ ਕਰਕੇ ਲੈ ਜਾ ਰਹੇ ਆ ਜੀ ਤੁਹਾਨੂੰ ਤੇ ਫਿਲਮ ਚਲਵਾ ਰਹੇ ਆ ਜੀ 저는 여다